ਕੀ ਅੱਜ ਦਾ?
ਇਸ ਤਰ੍ਹਾਂ ਹੈ, ਸਾਡੀ ਤਕਰੀਬਨ 1 ਸਾਲ ਤੋਂ ਉਹਨਾਂ ਨਾਲ ਮੀਟਿੰਗ ਚੱਲ ਰਹੀ ਹੈ। ਉਹਦੇ ਵਿੱਚ ਜਦੋਂ ਹੁਣ ਲਾਸਟ ਵੀਕ ਦੇ ਵਿੱਚ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਇਹਨਾਂ ਦੇ ਜਿਨ੍ਹਾਂ ਦੇ ਜ਼ਮੀਨ ਦੇ ਮਾਲਕ ਨੇ ਪਲੱਸ ਆਗੂ ਸੀਗੇ, ਕਿਸਾਨ ਆਗੂ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ। ਉਦੋਂ ਗੱਲ ਸਾਡੇ ਕੋਲ ਇਹ ਆਈ ਵੀ ਚਾਰ ਜਾਂ ਪੰਜ ਬੰਦਿਆਂ ਨੂੰ ਛੱਡ ਕੇ ਬੱਤੀਆਂ ਦੇ ਵਿੱਚੋਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਹੋ ਰਿਹਾ ਹੈ। ਅੱਜ ਜਿਹੜਾ ਸਾਡਾ ਇੱਕ ਗੱਲ ਉਸ ਦਿਨ ਇਹ ਗਲਤ ਗੱਲ ਕਹੀ ਗਈ ਸੀ ਵੀ ਜਿਹੜੀ ਅਮਾਉਂਟ ਹੈ ਵੀ ਇਹ ਫ੍ਰੀ ਖੇਤਾਂ ਦੇ ਜ਼ਮੀਨ ਦੇ ਵਿੱਚੋਂ ਲੈ ਕੇ ਜਾ ਰਹੇ ਨੇ, ਕੋਈ ਮੁਆਵਜ਼ਾ ਨਹੀਂ ਦੇ ਰਹੇ, ਕਿਸੇ ਕੋਲ ਕੁਛ ਨਹੀਂ ਹੈ ਵੀ ਜ਼ਬਰਦਸਤੀ ਲੈ ਕੇ ਜਾ ਰਹੇ ਨੇ। ਇਹ ਗੱਲ ਬਿਲਕੁਲ ਗਲਤ ਸੀ। ਉਹੀ ਗੱਲ ਦੱਸਣ ਵਾਸਤੇ 32 ਦੇ 32 ਬੰਦਿਆਂ ਨੂੰ ਅੱਜ ਇੱਥੇ ਬੁਲਾਇਆ ਗਿਆ ਸੀ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚੋਂ ਇਹ ਪਾਈਪ ਜਾਣੀ ਹੈ। ਪਹਿਲਾਂ ਇਹਨਾਂ ਨੂੰ ਕਲੀਅਰ ਕੀਤਾ ਗਿਆ ਵੀ ਇਹ ਰਾਈਟ ਆਫ ਯੂਜ਼ ਹੈ, ਪਹਿਲੀ ਗੱਲ ਤਾਂ ਕੋਈ ਮਾਲਕੀ ਦਾ ਅਧਿਕਾਰ ਨਹੀਂ ਹੈ। ਦੂਸਰੀ ਗੱਲ, ਇਹਨਾਂ ਦੇ ਕੁਝ ਕੁਆਰੀਆਂ ਸੀਗੀਆਂ, ਅੱਠ ਕੁਆਰੀਆਂ, ਨੌ ਕੁਆਰੀਆਂ ਸੀਗੀਆਂ, ਰਿਟਨ ਦੇ ਵਿੱਚ ਕੰਪਨੀ ਤੋਂ ਲੈ ਕੇ ਇਹਨਾਂ ਨੂੰ ਦੇ ਦਿੱਤਾ ਗਿਆ ਸੀਗਾ। ਇੱਕ ਇਸ ਤੋਂ ਬਾਅਦ ਇਹ ਸੀਗਾ ਵੀ ਜਿੰਨੇ ਵੀ ਮਤਲਬ ਕਿ ਅਮਾਉਂਟ ਦੇ ਚੈੱਕ ਬਣਦੇ ਨੇ, ਟੋਟਲ 36 ਬੰਦਿਆਂ ਦੇ 2 ਕਰੋੜ ਰੁਪਏ ਦੇ ਲਗਭਗ ਚੈੱਕ ਬਣਦੇ ਨੇ। ਚੈੱਕ ਕੰਪਨੀ ਕੋਲੇ ਤਿਆਰ ਨੇ, ਉਹ ਮਤਲਬ ਦੇਣ ਨੂੰ ਤਿਆਰ ਹੈ। ਜੇ ਕੋਈ ਵੀ ਬੰਦਾ ਕੋਈ ਚੈੱਕ ਲਾਉਣਾ ਚਾਹੁੰਦਾ, ਇਹਨਾਂ ਤੋਂ ਲੈ ਸਕਦਾ। ਬਾਕੀ ਇਹਨਾਂ ਦੀ ਕੋਈ ਵੀ ਕੁਆਰੀ ਹੈ, ਉਹਦਾ ਅਸੀਂ ਜਵਾਬ ਦੇਣ ਨੂੰ ਤਿਆਰ ਹੈ। ਮੁਆਵਜ਼ਾ ਪਹਿਲਾਂ ਹੀ, ਪਹਿਲਾ ਮੁਆਵਜ਼ਾ ਇਹ 7 ਲੱਖ ਰੁਪਏ ਸੀਗਾ ਪਿੱਛੇ। ਹੁਣ ਇਹ ਉਸ ਤੋਂ ਬਾਅਦ ਕੰਪਨੀ ਦੇ ਬੰਦਿਆਂ ਨਾਲ ਪਲੱਸ ਉੱਚ ਅਧਿਕਾਰੀਆਂ ਨਾਲ ਪਲੱਸ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਪਲੱਸ ਜਿਹੜੇ ਕਿਸਾਨ ਆਗੂ ਨੇ, ਸਾਰਿਆਂ ਨਾਲ ਰਲ ਕੇ ਉਹ 7 ਲੱਖ ਤੋਂ ਵਧਾ ਕੇ 21, 23, 24 ਤੇ 25 ਕੀਤਾ ਗਿਆ। ਮਤਲਬ ਕਿ ਉਹ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਸਾਰੀ ਗੱਲ ਦੱਸਣ ਵਾਸਤੇ ਹੀ ਅੱਜ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਗਿਆ ਸੀਗਾ। ਧੰਨਵਾਦ।
ਇਹ 7 ਲੱਖ, ਇਹ 7 ਲੱਖ ਦਾ ਕੀ ਹਿਸਾਬ, ਕਿੱਲੇ ਦਾ ਕਿਆ?
ਇਹਦਾ ਇਸ ਤਰ੍ਹਾਂ ਹੈ ਜੀ ਕਿ ਇਹਦਾ ਇੱਕ ਸਿਸਟਮ ਹੁੰਦਾ ਹੈ ਵੀ ਜਿਵੇਂ ਸਪੋਜ਼ ਕਰੋ ਇੱਕ ਰੇਟ ਫਿਕਸ ਕਰ ਲਿਆ, ਜਿੰਨੇ ਰੇਟ ਜਗ੍ਹਾ ਵਿੱਚ ਦੀ ਜਾਂਦੀ ਹੈ, ਮੰਨ ਲਓ ਮਤਲਬ ਕਿ 70 ਲੱਖ ਰੁਪਇਆ ਜਗ੍ਹਾ ਦੀ ਕੀਮਤ ਲਗਾ ਲਈ, ਜੇ ਤੁਸੀਂ ਰਾਈਟ ਆਫ ਯੂਜ਼ ਲੈਣਾ ਤਾਂ 10% ਉਹਦੀ ਵੈਲਿਊ ਬਣਦੀ ਸੀਗੀ, ਉਹ 7 ਲੱਖ ਹੋ ਗਈ।
ਉਨੇ ਦਾ।
ਅੱਜ ਇਹਦੀ ਜਿਹੜੀ ਜ਼ਮੀਨ ਦੀ ਕੀਮਤ ਲਗਾਈ ਗਈ ਹੈ 2 ਕਰੋੜ 10 ਲੱਖ ਰੁਪਇਆ, ਇਹਦੇ ਸੈਸ ਕਰਕੇ 21 ਲੱਖ ਰੁਪਇਆ ਪਰ ਮਤਲਬ ਕਿ ਜਿਹੜਾ ਏਕੜ ਹੈ, ਉਹ ਜਿੰਨੀ ਉਹਦੀ ਲੈਂਥ ਜਾਣੀ ਹੈ, ਉਹ ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਕੰਪਨੀ ਵਾਲੇ ਦੱਸ ਦੇਣਗੇ। ਜਿੰਨੀ ਲੈਂਥ ਜਾਣੀ ਹੈ ਉਹਨੂੰ ਕੈਲਕੂਲੇਟ ਕਰਕੇ ਜਿੰਨਾ ਜਿੰਨਾ ਜਿਹਦਾ ਏਰੀਆ ਜਾਣਾ ਹੈ, ਉਨੀ ਉਹਦੇ ਰੇਟ ਕੈਲਕੂਲੇਟ ਕਰਕੇ ਉਹ ਸਾਰੇ ਨੂੰ ਮੁਆਵਜ਼ਾ ਦਿੱਤਾ ਜਾਊਗਾ। ਜਿੰਨੇ 36 ਬੰਦੇ ਸੀਗੇ, ਉਹਨਾਂ ਦਾ ਬਾਈ ਨੇਮ ਉਹਨਾਂ ਨੂੰ ਦੱਸਤਾ ਵੀ ਤੁਹਾਡੀ ਇੰਨੀ ਇੰਨੀ ਰਕਮ ਬਣਦੀ ਹੈ, ਚੈੱਕ ਇਹਨਾਂ ਤੋਂ ਤਿਆਰ ਹੈ। ਜੇ ਕਿਸੇ ਨੇ ਹੁਣ ਲੈਣਾ ਹੁਣ ਲੈ ਸਕਦਾ ਹੈ, ਜੇ ਕਿਸੇ ਨੇ ਇੱਕ ਦੋ ਦਿਨਾਂ ਜਦੋਂ ਵੀ ਲੈਣਾ ਉਹ ਲੈਣ ਨੂੰ ਤਿਆਰ ਹੈ, ਤਾਂ ਜਦੋਂ ਮਰਜ਼ੀ ਲੈ ਸਕਦਾ। ਧੰਨਵਾਦ।
ਮੇਰਾ ਨਾਮ ਚੰਦਰ ਸ਼ੇਖਰ ਹੈ ਜੀ। ਮੈਂ HPCL ਦੇ ਵਿੱਚ ਚੀਫ ਮੈਨੇਜਰ ਪ੍ਰੋਜੈਕਟ ਦੇ ਤੌਰ ਤੇ ਕੰਮ ਕਰ ਰਿਹਾ ਹਾਂ, ਬਠਿੰਡਾ ਸੰਗਰੂਰ ਪਾਈਪਲਾਈਨ ਪ੍ਰੋਜੈਕਟ। ਤੇ ਜਿੱਦਾਂ ਸਰ ਨੇ ਕਿਹਾ, ਜਿਹੜਾ ਪਾਈਪਲਾਈਨ ਦਾ ਜਿਹੜਾ ਕੰਮ ਹੈਗਾ, ਪੈਟਰੋਲੀਅਮ ਐਂਡ ਮਿਨਰਲ ਪਾਈਪਲਾਈਨ ਐਕਟ 1962 ਦੇ ਤਹਿਤ ਕੀਤਾ ਜਾਂਦਾ ਹੈ, ਜਿਹਦੇ ਚ ਪਰਮਨੈਂਟ ਐਕੁਜੀਸ਼ਨ ਅਸੀਂ ਨਹੀਂ ਕਰਦੇ। ਅਸੀਂ ਜ਼ਮੀਨ ਖਰੀਦਦੇ ਨਹੀਂ, ਮਤਲਬ ਜ਼ਮੀਨ ਦੀ ਐਕੁਜੀਸ਼ਨ ਨਹੀਂ ਕੀਤੀ ਜਾਂਦੀ। ਇਹ ਭੂਮੀ ਵਰਤਣ ਦਾ ਅਧਿਕਾਰ ਲਿੱਤਾ ਜਾਂਦਾ ਹੈ, ਜਿਹਦੇ ਵਿੱਚ ਜ਼ਮੀਨ ਦਾ ਮੁਆਵਜ਼ਾ 10% ਆਫ ਲੈਂਡ ਵੈਲਿਊ, ਕ੍ਰੌਪ ਦਾ ਮੁਆਵਜ਼ਾ ਐਕਚੁਅਲ ਤੇ ਹੈ। ਜਿਹੜਾ ਵੀ ਝਾੜ ਆਊਗਾ, ਐਮਐਸਪੀ ਆਊਗਾ, ਉਹਨਾਂ ਨੂੰ ਗੁਣਾ ਕਰਕੇ, ਦੁੱਗਣਾ ਕਰਕੇ ਕ੍ਰੌਪ ਦਾ ਮੁਆਵਜ਼ਾ ਦਿੱਤਾ ਜਾਊਗਾ। ਇਹ ਮੁਆਵਜ਼ਾ ਕਿਹੜੇ ਏਰੀਆ ਤੇ ਦਿੱਤਾ ਜਾਊਗਾ? ਜਿਹੜਾ ਅਸੀਂ 12 ਮੀਟਰ ਦਾ ਆਰਯੂ ਲੈਂਦੇ ਆ, 12 ਮੀਟਰ ਦੀ ਅਸੀਂ ਜਿਹੜੀ ਪੱਟੀ ਲੈਂਦੇ ਆ, ਉਹਦੀ ਅਸੀਂ ਏਰੀਆ ਕੈਲਕੂਲੇਟ ਕਰ ਲਾਂਗੇ। ਉਸ ਏਰੀਏ ਦੇ ਹਿਸਾਬ ਨਾਲ ਜਿਹੜਾ ਰੇਟ ਅਸੈਸ ਹੋਊਗਾ, ਜਿਹੜਾ ਲੈਂਡ ਦਾ ਰੇਟ ਅਸੈਸ ਹੋਊਗਾ, ਉਹਦੇ ਹਿਸਾਬ ਨਾਲ ਇਹ ਮੁਆਵਜ਼ਾ ਤੈਅ ਕੀਤਾ ਜਾਂਦਾ ਹੈ। ਜਿੱਦਾਂ ਸਰ ਨੇ ਕਿਹਾ, ਜਿਹੜਾ ਪੈਟਰੋਲੀਅਮ ਮਿਨਰਲ ਪਾਈਪਲਾਈਨ ਐਕਟ ਹੈਗਾ, ਉਹਦੇ ਹਿਸਾਬ ਨਾਲ ਜਦੋਂ ਸਾਡੇ ਕੰਪੀਟੈਂਟ ਅਥਾਰਟੀ, ਕਿਉਂਕਿ ਇਹ ਜਿਹੜਾ ਮੁਆਵਜ਼ਾ ਹੈਗਾ, ਇਹ ਕੰਪਨੀ ਤੈਅ ਨਹੀਂ ਕਰਦੀ, ਸਰਕਾਰ ਦੇ ਇੱਕ retired revenue officer, SDM rank ਦੇ ਇੱਕ ਸਾਡੇ ਪੀਸੀਐਸ ਅਫਸਰ ਹੈਗੇ ਨੇ, ਜਿਨ੍ਹਾਂ ਨੂੰ ਐਜ਼ ਅ ਕੰਪੀਟੈਂਟ ਅਥਾਰਟੀ ਨਿਯੁਕਤ ਕੀਤਾ ਗਿਆ ਹੈਗਾ। ਉਹਨਾਂ ਨੇ ਇਹਦਾ ਜਿਹੜਾ ਮੁਆਵਜ਼ਾ ਉਹਦੇ ਹਿਸਾਬ ਨਾਲ, ਐਕਟ ਦੇ ਹਿਸਾਬ ਨਾਲ ਅਸੈਸ ਕੀਤਾ ਸੀ, 7.5 ਲੱਖ ਤੋਂ 9 ਲੱਖ ਰੁਪਏ ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਲੈਂਡ ਦਾ ਮੁਆਵਜ਼ਾ ਤੈਅ ਕੀਤਾ ਸੀਗਾ। ਕ੍ਰੌਪ ਦਾ ਮੁਆਵਜ਼ਾ ਕਿਉਂਕਿ ਐਕਚੁਅਲ ਬੇਸਿਸ ਤੇ ਮਿਲ ਰਿਹਾ ਹੈਗਾ, ਦੁੱਗਣਾ ਕਰਕੇ ਮਿਲ ਰਿਹਾ ਹੈਗਾ, ਕਿਸੇ ਨੂੰ ਕੋਈ ਆਬਜੈਕਸ਼ਨ ਹਾਲੇ ਤੱਕ ਸਾਹਮਣੇ ਆਇਆ ਨਹੀਂ ਕਿਸਾਨਾਂ ਵੱਲੋਂ। ਇਹ ਮੁਆਵਜ਼ੇ ਨੂੰ ਜਦੋਂ ਅਸੀਂ ਸੰਗਰੂਰ ਦੇ ਵਿੱਚ ਕੰਮ ਸ਼ੁਰੂ ਕੀਤਾ ਸੀਗਾ, ਕਨੋਈ, ਤੁੰਗ, ਉਪਲੀ, ਚੱਠਾ ਸ਼ੇਖਵਾਂ, ਉੱਭਾਵਾਲ ਸੰਗਰੂਰ ਤਹਿਸੀਲ ਦੇ ਪਿੰਡ ਨੇ, ਉੱਥੇ ਜਦੋਂ ਸ਼ੁਰੂ ਕੀਤਾ ਸੀਗਾ, ਇਹ ਮੁਆਵਜ਼ਾ ਕਿਸਾਨਾਂ ਨੂੰ ਘੱਟ ਜਾਪਿਆ। ਰਿਪਰੈਜ਼ੈਂਟੇਸ਼ਨ ਆਈ ਡੀਸੀ ਸਾਹਿਬ ਕੋਲੇ। ਉਦੋਂ ਮਲਟੀਪਲ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਤਹਿਸੀਲਦਾਰ ਸਾਹਿਬ ਦੇ ਲੈਵਲ ਤੇ, ਐਸਡੀਐਮ ਸਾਹਿਬ ਦੇ ਲੈਵਲ ਤੇ, ਡੀਸੀ ਸਾਹਿਬ ਦੇ ਲੈਵਲ ਤੇ, ਫਿਰ ਇਹ ਉੱਚ ਅਧਿਕਾਰੀਆਂ ਤੱਕ, ਸਰਕਾਰ ਦੇ ਉੱਚ ਅਧਿਕਾਰੀਆਂ ਤੱਕ, ਕੰਪਨੀ ਦੇ ਉੱਚ ਅਧਿਕਾਰੀਆਂ ਤੱਕ ਜਾ ਕੇ ਇਸ ਮੁਆਵਜ਼ੇ ਨੂੰ 21 ਲੱਖ ਰੁਪਏ ਤੋਂ ਲੈ ਕੇ 25 ਲੱਖ ਰੁਪਏ ਤੱਕ ਜ਼ਮੀਨ ਦੇ ਮੁਆਵਜ਼ੇ ਨੂੰ ਵਧਾਇਆ ਗਿਆ। 21 ਲੱਖ ਰੁਪਏ ਜਿਹੜੀ ਜ਼ਮੀਨ ਤੇ ਕੋਈ ਸੜਕ ਨਹੀਂ ਲੱਗਦੀ, ਕੋਈ ਪੱਕੀ ਸੜਕ ਨਹੀਂ ਲੱਗਦੀ, ਉੱਥੇ ਇਹ ਮੁਆਵਜ਼ਾ 21 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਹੈ। ਜਿੱਥੇ ਇੱਕ ਪੱਕੀ ਸੜਕ ਲੱਗਦੀ ਹੈ, ਜਿਹੜੀ ਕਿ ਸਟੇਟ ਹਾਈਵੇ ਜਾਂ ਨੈਸ਼ਨਲ ਹਾਈਵੇ ਨਹੀਂ ਹੈ, ਉੱਥੇ ਇਸ ਤੋਂ 23 ਲੱਖ ਰੁਪਏ ਦਾ ਮੁਆਵਜ਼ਾ ਹੈਗਾ, 10% ਵੱਧ। ਜਿੱਥੇ ਸਟੇਟ ਹਾਈਵੇ ਲੱਗਦਾ, 15% ਵੱਧ, 24 ਲੱਖ ਸਮਥਿੰਗ ਆਂਦਾ ਹੈਗਾ। ਜਿੱਥੇ ਨੈਸ਼ਨਲ ਹਾਈਵੇ ਲੱਗਦਾ ਹੈਗਾ, ਉੱਥੇ 25 ਲੱਖ ਰੁਪਏ ਦੇ ਹਿਸਾਬ ਨਾਲ ਮੁਆਵਜ਼ਾ ਆਂਦਾ ਹੈਗਾ। ਮੈਂ ਫਿਰ ਤੋਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਸੀਂ ਸਟ੍ਰਿਪ ਲੈਂਦੇ ਆ, ਆਰਯੂ ਦੀ 12 ਮੀਟਰ ਦੀ ਪੱਟੀ ਲੈਂਦੇ ਆ, ਉਹਦਾ ਜਿਹੜਾ ਏਰੀਆ ਕੈਲਕੂਲੇਟ ਕਰਕੇ ਕ੍ਰੌਪ ਦਾ ਤੇ ਫਸਲ ਦਾ ਮੁਆਵਜ਼ਾ ਉਸ ਏਰੀਆ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ।
ਅੱਜ ਤਾਂ ਫਿਰ ਕੀ ਦਿੱਕਤ ਕੀ ਆਈ ਹੈ?
ਅੱਜ ਹੁਣ ਅੱਜ ਫਿਰ ਇਹ ਚੈੱਕ ਲੈਤਾ ਕਿਸਾਨਾਂ ਨੇ, ਜਿਹੜੇ ਤੁਸੀਂ ਚੈੱਕ ਲੈਣ, ਕੀ ਜਵਾਬ ਕਿਸਾਨਾਂ ਨੇ?
ਦੇਖਦੇ ਹਾਂ ਹਾਲੇ ਇਸ ਤੋਂ ਬਾਅਦ।
ਹਾਂਜੀ, ਚੈੱਕ ਸਾਡੇ ਕੋਲ ਤਿਆਰ ਨੇ। ਜਿੱਦਾਂ ਸਰ ਨੇ ਕਿਹਾ, ਸਾਡੀਆਂ ਮੀਟਿੰਗਾਂ ਜੁਲਾਈ 2024 ਤੋਂ ਹੋ ਰਹੀਆਂ ਨੇ। ਉਸ ਤੋਂ ਬਾਅਦ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਡਾਊਟਸ ਆਏ, ਮਤਲਬ ਕਿਸਾਨਾਂ ਦੀਆਂ ਕੁਐਰੀਜ਼ ਆਈਆਂ। ਫਿਰ ਐਸਡੀਐਮ ਸਾਹਿਬ ਦੇ ਨਿਰਦੇਸ਼ ਦੇ ਹਿਸਾਬ ਨਾਲ ਅਸੀਂ ਉਹਨਾਂ ਕੁਐਰੀਜ਼ ਨੂੰ ਲਿਖਤੀ ਰੂਪ ਚ ਲੈਣਾ ਸ਼ੁਰੂ ਕਰਤਾ, ਉਹਨਾਂ ਦਾ ਜਵਾਬ ਵੀ ਲਿਖਤੀ ਰੂਪ ਚ ਦੇਣਾ ਸ਼ੁਰੂ ਕਰਤਾ। ਤਿੰਨ ਜਾਂ ਚਾਰ ਵਾਰੀ ਅਸੀਂ ਜਵਾਬ ਦੇਤਾ। ਅੱਜ ਅਸੀਂ ਜਿਹੜੀ ਲੈ ਕੇ ਆਏ ਸੀਗੇ, ਪੁਰਾਣੀਆਂ ਸਾਰੀਆਂ ਕੁਐਰੀਜ਼ ਨੂੰ ਕੰਸੋਲੀਡੇਟ ਕਰਕੇ ਮੁਆਵਜ਼ਾ ਉਹਦੇ 'ਚ ਕਿਸ ਹਿਸਾਬ ਨਾਲ ਦਿੱਤਾ ਗਿਆ ਹੈਗਾ, ਉਹ ਸਾਰੀ ਡਿਟੇਲ ਲੈ ਕੇ ਅੱਜ ਆਪਾਂ ਕਿਸਾਨ ਭਰਾਵਾਂ ਨੂੰ ਦੱਸਿਆ ਹੈਗਾ। ਤੇ ਉਹ ਸਾਰੀਆਂ ਕੁਐਰੀਜ਼ ਦਾ ਆਨਸਰ ਹੋ ਗਿਆ। ਜਿਹੜਾ ਮੁਆਵਜ਼ੇ ਦੇ ਰਿਲੇਟਡ ਕੁਐਰੀਜ਼ ਹੈਗੀਆਂ ਸੀਗੀਆਂ, ਕਿਉਂਕਿ ਇਹ ਮੁਆਵਜ਼ਾ ਜਿਹੜਾ ਹੈਗਾ ਕਿਸਾਨਾਂ ਦੇ ਰਿਪਰੈਜ਼ੈਂਟੇਸ਼ਨ ਤੋਂ ਬਾਅਦ, ਕਿਸਾਨਾਂ ਦੀ ਐਕਸੈਪਟੈਂਸ ਤੋਂ ਬਾਅਦ ਹੀ ਇਹ ਫੈਸਲਾ ਹੋਇਆ ਸੀਗਾ। ਜਿਹੜੇ ਪਿੰਡ ਆਪਣੇ ਸੰਗਰੂਰ ਸ਼ਹਿਰ ਦੇ ਕੋਲ ਨੇ, ਉੱਥੇ ਇਹ ਮੁਆਵਜ਼ਾ ਕਿਸਾਨਾਂ ਵੱਲੋਂ ਐਕਸੈਪਟ ਕੀਤਾ ਗਿਆ।
ਆਹ ਦਿਖਾਓ ਵੀ 2 ਕਰੋੜ ਰੁਪਏ ਦੇ ਚੈੱਕ ਸਾਰੇ ਤਿਆਰ ਹੈ।
ਉਸ ਤੋਂ ਬਾਅਦ ਇਹ ਜਿਹੜੇ ਮੁਆਵਜ਼ੇ, ਵਧੇ ਹੋਏ ਮੁਆਵਜ਼ੇ ਦੇ ਚੈੱਕ ਨੇ, ਇਹ ਸਾਰੇ ਦੇ ਸਾਰੇ ਚੈੱਕ ਆਪਣੇ ਕੋਲ ਤਿਆਰ ਨੇ। ਇਹ ਕਿਸਾਨ ਭਰਾ ਜਦੋਂ ਵੀ ਨਮੋਲ ਦੇ, ਲੌਂਗੋਵਾਲ ਦੇ ਜਦੋਂ ਵੀ ਚਾਹਣ ਸਾਡੇ ਕੋਲ ਲੈ ਸਕਦੇ ਨੇ, ਸਾਡੀ ਟੀਮ ਤੋਂ ਲੈ ਸਕਦੇ ਨੇ। ਇਹ ਮੁਆਵਜ਼ਾ ਜਿਹੜਾ ਹੈਗਾ ਸੰਗਰੂਰ ਦੇ ਨੇੜਲੇ ਪਿੰਡਾਂ ਦੇ ਵਿੱਚ ਜਿਹੜੀ ਜਦੋਂ ਜਿੱਥੇ ਕਿ ਲੈਂਡ ਵੈਲਿਊ ਥੋੜੀ ਜਿਹੀ ਇੱਥੋਂ ਨਾਲੋਂ ਜ਼ਿਆਦਾ ਹੈਗੀ ਹੈ, ਉੱਥੇ ਇਹ ਐਕਸੈਪਟੇਬਲ ਸੀਗਾ। ਉੱਥੇ ਕਿਸਾਨਾਂ ਵੱਲੋਂ ਉਹਦੇ ਜਿਹੜੀ ਰਿਪਰੈਜ਼ੈਂਟੇਸ਼ਨ ਆਈ, ਉਹਨਾਂ ਨਾਲ ਬੈਠ ਕੇ ਹੀ ਤੈਅ ਹੋਇਆ। ਉਸ ਤੋਂ ਬਾਅਦ ਇਸ ਮੁਆਵਜ਼ੇ ਨਾਲ ਆਪਣੇ ਸੰਗਰੂਰ ਦੇ ਹੀ ਢੱਡਰੀਆਂ ਤੋਂ ਲੈ ਕੇ ਤੱਕੀਪੁਰ ਤੱਕ ਦੇ ਪਿੰਡਾਂ 'ਚ ਪਾਈਪਲਾਈਨ ਦਾ ਕੰਮ ਪੈ ਚੁੱਕਿਆ ਹੈਗਾ, ਮੁਆਵਜ਼ਾ ਵੰਡਿਆ ਜਾ ਚੁੱਕਿਆ ਹੈ। ਮਾਨਸਾ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ ਦੇ ਵਿੱਚ ਵੀ ਇਸ ਮੁਆਵਜ਼ੇ ਦੇ ਹਿਸਾਬ ਨਾਲ ਕੰਮ ਕੰਪਲੀਟ।
ਟੋਟਲ ਕਿੰਨੀ ਪਾਈਪ ਸੀ, ਉਹ ਵੀ ਦੱਸ ਦਿਓ।
ਹਾਂ, ਟੋਟਲ 88 ਕਿਲੋ 88 ਕਿਲੋਮੀਟਰ ਦੀ ਪਾਈਪਲਾਈਨ ਦੀ ਲੈਂਥ ਹੈ, ਜਿਹੜੀ ਕਿ ਲਗਭਗ 70 ਕਿਲੋਮੀਟਰ ਦੇ ਲਗਭਗ ਜਿਹੜੀ ਹੈ ਉਹ ਪੈ ਚੁੱਕੀ ਹੈ ਔਰ 18 ਕਿਲੋਮੀਟਰ ਬੈਲੈਂਸ ਹੈ ਉਹਦੇ ਚੋਂ ਜਿਹੜੀ ਹੈ ਸੰਗਰੂਰ ਦੇ ਵਿੱਚ ਆਪਣੇ ਅੱਜ ਮੀਟਿੰਗ ਹੈ।
ਟੋਟਲ ਪੰਜਾਬ ਦੇ ਵਿੱਚ ਕਿੰਨੀ ਕਿੰਨੀ ਪੈ ਚੁੱਕੀ ਹੈ? 18 ਕਿਲੋਮੀਟਰ ਦੀ। ਬਸ, ਬਹੁਤ, ਬਸ ਠੀਕ।